ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story 13 channel ਦੇ ਵਿੱਚ। ਲੈ ਕੇ ਆਇਆ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਕਮਲਪ੍ਰੀਤ ਸ਼ਿੰਦੀ ਦੀ ਇਕਲੌਤੀ ਧੀ ਸੀ, ਜੋ ਉਸਦੇ ਵਿਆਹ ਦੇ 7 ਸਾਲ ਮਗਰੋਂ ਹੋਈ ਸੀ। ਉਹ ਆਪਣੇ ਮਾਂ-ਪਿਓ ਦੀ ਬਹੁਤ ਲਾਡਲੀ ਸੀ। ਉਸ ਦਾ ਪਿਓ ਪਾਲੀ, ਜੋ ਕਿ ਇੱਕ ਦਿਹਾੜੀਦਾਰ ਸੀ। ਪਾਲੀ ਦਾ ਘਰ ਕੱਚਾ ਸੀ ਤੇ ਆਰਥਿਕ ਪੱਖੋਂ ਵੀ ਪੂਰਾ ਸੂਰਾ ਹੀ ਸੀ, ਪਰ ਫਿਰ ਵੀ ਉਹ ਆਪਣੀ ਧੀ ਦਾ ਹਰ ਇੱਕ ਸ਼ੌਂਕ ਪੁਗਾਉਂਦਾ ਸੀ, ਕਿਉਂਕਿ ਇਕੱਲੀ ਇਕੱਲੀ ਧੀ ਸੀ ਉਹਨਾਂ ਦੇ। ਘਰ ਵਿੱਚ ਪਾਲੀ ਦੀ ਬਿਰਧ ਮਾਂ ਵੀ ਸੀ, ਜੋ ਅੱਖਾਂ ਤੋਂ ਅੰਨ੍ਹੀ ਸੀ। ਕਮਲਪ੍ਰੀਤ ਹੀ ਘਰ ਦੀ ਰੌਣਕ ਸੀ। ਘਰ ਦੇ ਵਿੱਚ ਜਦੋਂ ਕਦੇ ਕੋਈ ਵੀ ਪਰੇਸ਼ਾਨੀ ਹੁੰਦੀ ਤਾਂ ਉਹ ਕਮਲ ਦੇ ਸੋਹਣੇ ਹੱਸਦੇ ਚਿਹਰੇ ਦੇ ਅੱਗੇ ਫਿੱਕੀ ਪੈ ਜਾਂਦੀ। ਕਮਲ ਸਾਰਾ ਦਿਨ ਵਿਹੜੇ ਦੇ ਵਿੱਚ ਚਹਿਕਦੀ ਫਿਰਦੀ ਰਹਿੰਦੀ। ਮਾਂ-ਪਿਓ ਉਸਨੂੰ ਪੁੱਤਾਂ ਦੇ ਨਾਲੋਂ ਵੱਧ ਲਾਡ ਲਡਾਉਂਦੇ ਸਨ। ਮਾਂ ਉਸਨੂੰ ਕਮਲੀ ਆਖ ਕੇ ਹਿੱਕ ਦੇ ਨਾਲ ਲਗਾ ਲੈਂਦੀ। ਹੁਣ ਕਮਲਪ੍ਰੀਤ ਦੀ ਉਮਰ 4 ਸਾਲ ਦੀ ਹੋ ਗਈ ਸੀ। ਪਾਲੀ ਨੇ ਆਪਣੀ ਧੀ ਨੂੰ ਪਿੰਡ ਦੇ ਵਿੱਚ ਹੀ ਇੱਕ ਸਕੂਲ ਦੇ ਵਿੱਚ ਦਾਖਲਾ ਦਵਾ ਦਿੱਤਾ ਸੀ। ਕਮਲਪ੍ਰੀਤ ਪੜ੍ਹਾਈ ਦੇ ਵਿੱਚ ਤਾਂ ਬਹੁਤ ਹੁਸ਼ਿਆਰ ਸੀ। ਜਦੋਂ ਰਾਤ ਨੂੰ ਕਮਲ ਆਪਣੇ ਮਾਂ-ਪਿਓ ਨਾਲ ਖੁੱਲ੍ਹੇ ਵਿਹੜੇ ਦੇ ਵਿੱਚ ਮੰਜੇ ਦੇ ਉੱਪਰ ਪੈਂਦੀ ਤਾਂ ਉਹ ਅਕਸਰ ਹੀ ਆਪਣੇ ਮਾਂ-ਪਿਓ ਦੇ ਨਾਲ ਚੰਨ ਤਾਰਿਆਂ ਨਾਲ ਸੰਬੰਧਿਤ ਗੱਲਾਂ ਕਰਦੀ ਰਹਿੰਦੀ। ਕਦੇ-ਕਦੇ ਉਹ ਆਪਣੀ ਮਾਂ ਨੂੰ ਸਵਾਲ ਕਰਦੀ ਕਿ ਮਾਂ, ਮੈਂ ਪੜ੍ਹ ਕੇ ਕੀ ਬਣਾਂਗੀ? ਤਾਂ ਮਾਂ ਉਸਦਾ ਮੂੰਹ ਚੁੰਮਦਿਆਂ ਹੋਇਆਂ ਹਿੱਕ ਦੇ ਨਾਲ ਲਾ ਕੇ ਆਖਦੀ, ਮੇਰੀ ਧੀ ਤਾਂ ਵੱਡੀ ਆਫੀਸਰ ਬਣੇਗੀ। ਦੋਵਾਂ ਦੇ ਚਿਹਰੇ ਖਿੜ ਜਾਂਦੇ ਤੇ ਖਿੜਖਿੜਾ ਕੇ ਹੱਸਣ ਲੱਗ ਜਾਂਦੀਆਂ। ਮਾਂ-ਪਿਓ ਨੂੰ ਆਪਣੀ ਧੀ ਤੋਂ ਵੱਧ ਦੁਨੀਆ 'ਤੇ ਹੋਰ ਕੁਝ ਵੀ ਪਿਆਰਾ ਨਹੀਂ ਸੀ। ਇੱਕ ਰਾਤ ਅਚਾਨਕ ਤੇਜ਼ ਮੀਂਹ ਪੈਣ ਲੱਗ ਪਿਆ। ਕਮਲਪ੍ਰੀਤ ਆਪਣੇ ਮਾਂ ਤੇ ਬਾਪੂ ਦੇ ਨਾਲ ਕਮਰੇ ਦੇ ਵਿੱਚ ਹੀ ਪਈ ਸੀ ਤੇ ਉਸਦੀ ਦਾਦੀ ਬਾਹਰ ਡਿਉਢੀ ਦੇ ਵਿੱਚ ਪਈ ਸੀ।
ਅਚਾਨਕ ਹੀ ਮੀਂਹ ਭਿਆਨਕ ਤੂਫਾਨ ਦੇ ਵਿੱਚ ਬਦਲ ਗਿਆ। ਤੂਫਾਨ ਨਾਲ ਭਾਰੀ ਨੁਕਸਾਨ ਹੋਣ ਲੱਗਿਆ। ਫਿਰ ਅਚਾਨਕ ਹੀ ਕਮਰੇ ਦੀ ਛੱਤ ਡਿੱਗ ਪਈ। ਪਾਲੀ ਤੇ ਸ਼ਿੰਦਰ ਉਸੇ ਸਮੇਂ ਦਮ ਤੋੜ ਗਏ, ਕਿਉਂਕਿ ਉਹ ਛੱਤ ਉਹਨਾਂ ਦੇ ਉੱਪਰ ਡਿੱਗ ਪਈ ਸੀ। ਪਰ ਕਮਲਪ੍ਰੀਤ ਦਾ ਬਾਲ ਵੀ ਵਿੰਗਾ ਨਾ ਹੋਇਆ ਤੇ ਉਸ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਇਹ ਤੂਫਾਨ ਸੱਚਮੁੱਚ ਕਮਲਪ੍ਰੀਤ ਦਾ ਸਭ ਕੁਝ ਉਡਾ ਕੇ ਲੈ ਗਿਆ ਸੀ। ਕਮਲਪ੍ਰੀਤ ਦੀ ਉਮਰ ਉਸ ਟਾਈਮ ਸਿਰਫ 14 ਸਾਲ ਦੀ ਹੀ ਸੀ, ਜਦੋਂ ਉਹ ਵਿਚਾਰੀ ਅਨਾਥ ਹੋ ਗਈ ਸੀ। ਉਸ ਦੀ ਬਿਰਧ ਦਾਦੀ ਨੇ ਕਮਲਪ੍ਰੀਤ ਨੂੰ ਉਸ ਦੇ ਮਾਮੇ ਨੂੰ ਸੌਂਪ ਦਿੱਤਾ, ਕਿਉਂਕਿ ਦਾਦੀ ਤਾਂ ਵਿਚਾਰੀ ਪਹਿਲਾਂ ਹੀ ਅੱਖਾਂ ਤੋਂ ਅੰਨ੍ਹੀ ਸੀ। ਉਹ ਹੁਣ ਕਮਲਪ੍ਰੀਤ ਦੀ ਦੇਖਭਾਲ ਵੀ ਕਿਵੇਂ ਕਰਦੀ? ਉਸ ਦਾ ਮਾਮਾ ਮੰਗਾ ਉਸ ਨੂੰ ਆਪਣੇ ਪਿੰਡ ਲੈ ਆਇਆ। ਉਸ ਦਾ ਮਾਮਾ ਮੰਗਾ ਤਾਂ ਸਿਰੇ ਦਾ ਸ਼ਰਾਬੀ ਤੇ ਲਾਲਚੀ ਬੰਦਾ ਸੀ ਤੇ ਉਸ ਦੀ ਮਾਮੀ ਬਿੰਦਰ ਹਰ ਵੇਲੇ ਕਮਲਪ੍ਰੀਤ ਦੇ ਉੱਪਰ ਰੋਅਬ ਪਾਉਂਦੀ ਰਹਿੰਦੀ ਤੇ ਉਸ ਨੂੰ ਬੋਝ ਸਮਝਦੀ। ਉਹ ਪਹਿਲਾਂ ਉਸ ਤੋਂ ਘਰ ਦਾ ਸਾਰਾ ਕੰਮ ਕਰਵਾ ਲੈਂਦੀ ਤੇ ਫਿਰ ਉਸ ਨੂੰ ਲੋਕਾਂ ਦੇ ਘਰ ਕੰਮ ਕਰਨ ਭੇਜ ਦਿੰਦੀ। ਵਿਚਾਰੀ ਕਮਲਪ੍ਰੀਤ ਦਾ ਆਪਣੇ ਮਾਂ-ਪਿਓ ਤੋਂ ਬਿਨਾਂ ਤਾਂ ਉਸ ਦਾ ਬਚਪਨ ਹੀ ਰੁਲ ਗਿਆ ਸੀ। ਉਸ ਦੇ ਚਿਹਰੇ ਦੀ ਰੌਣਕ ਗਾਇਬ ਹੋ ਗਈ ਸੀ। 2 ਸਾਲ ਮਗਰੋਂ ਕਮਲਪ੍ਰੀਤ ਜਵਾਨ ਹੋਣ ਲੱਗੀ ਸੀ। ਮਾਮੀ ਨੇ ਉਸ ਦੀ ਸੁੰਦਰਤਾ ਨੂੰ ਦੇਖਦਿਆਂ ਆਪਣੇ ਪਤੀ ਨੂੰ ਪੈਸਿਆਂ ਦਾ ਲਾਲਚ ਦੇ ਕੇ ਸ਼ਹਿਰ ਕਮਲਪ੍ਰੀਤ ਨੂੰ ਵੇਚਣ ਦੀ ਗੱਲ ਆਖੀ। ਮੰਗਾ, ਉਸਦਾ ਮਾਮਾ ਤਾਂ ਪਹਿਲਾਂ ਹੀ ਲਾਲਚੀ ਆਦਮੀ ਸੀ। ਉਸਨੇ ਆਪਣੀ ਘਰਵਾਲੀ ਦੀ ਗੱਲ ਉਸੇ ਟਾਈਮ ਮੰਨ ਲਈ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਕਮਲਪ੍ਰੀਤ ਨੂੰ ਵੇਚ ਕੇ ਉਹ ਚੰਗੀ ਰਕਮ ਕਮਾ ਸਕਦੇ ਹਨ। ਜਦੋਂ ਉਸਦੀ ਮਾਮੀ ਨੇ ਉਸਨੂੰ ਵੇਚਣ ਦੀ ਗੱਲ ਆਖੀ, ਪਹਿਲਾਂ ਤਾਂ ਮੰਗਾ ਸੋਚੀਂ ਪੈ ਗਿਆ। ਫਿਰ ਜਦੋਂ ਉਸਨੇ ਬਦਲੇ ਦੇ ਵਿੱਚ ਮੋਟੀ ਰਕਮ ਦੇ ਬਾਰੇ ਸੋਚਿਆ ਤਾਂ ਉਹ ਝੱਟ ਹੀ ਮੰਨ ਗਿਆ। ਅਗਲੀ ਸਵੇਰ ਮਾਮਾ ਕਮਲਪ੍ਰੀਤ ਨੂੰ ਲੈ ਕੇ ਸ਼ਹਿਰ ਚਲਿਆ ਗਿਆ। ਉੱਥੇ ਮਸਤਾਨਾ ਬੇਗਮ ਦੇ ਕੋਠੇ ਦੇ ਵਿੱਚ 60,000 ਦੇ ਸੌਦੇ ਦੇ ਵਿੱਚ ਕਮਲਪ੍ਰੀਤ ਨੂੰ ਵੇਚ ਦਿੱਤਾ।
ਵਿਚਾਰੀ ਕਮਲਪ੍ਰੀਤ ਦੀ ਜ਼ਿੰਦਗੀ ਕਿੱਥੋਂ ਕਿੱਥੇ ਆ ਗਈ, ਉਸ ਨੂੰ ਖੁਦ ਹੀ ਨਾ ਪਤਾ ਲੱਗਿਆ। ਕਮਲਪ੍ਰੀਤ ਜੋ ਕਿ ਇਸ ਦੁਨੀਆ ਤੋਂ ਬਿਲਕੁਲ ਅਣਜਾਣ ਸੀ, ਉਸ ਨੂੰ ਉੱਥੇ ਦੇਹ ਵਪਾਰ ਕਰਨ ਲਈ ਆਖਿਆ ਗਿਆ। ਜਦੋਂ ਉਸਨੇ ਡਰਦਿਆਂ ਹੋਇਆਂ ਇਨਕਾਰ ਕੀਤਾ ਤਾਂ ਉਸ ਨੂੰ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ, ਉਸ ਦੇ ਉੱਪਰ ਡਾਢਾ ਜ਼ੁਲਮ ਕੀਤਾ ਗਿਆ। ਹੁਣ ਕਮਲਪ੍ਰੀਤ ਇਸ ਦੀ ਆਦੀ ਹੋ ਗਈ ਸੀ। ਉਸਨੇ ਕੋਠੇ ਨੂੰ ਹੀ ਆਪਣਾ ਘਰ ਬਣਾ ਲਿਆ ਸੀ, ਕਿਉਂਕਿ ਹੁਣ ਤਾਂ ਉਸਦੇ ਅੰਦਰ ਦੀ ਔਰਤ ਵੀ ਮਰ ਚੁੱਕੀ ਸੀ। ਕਮਲਪ੍ਰੀਤ ਤੋਂ ਕਮਲਾ ਕੋਠੇ ਵਾਲੀ ਬਣ ਚੁੱਕੀ ਸੀ। ਹੁਣ ਉਹ ਇਸ ਨਰਕ ਨੂੰ ਹੀ ਆਪਣਾ ਜੀਵਨ ਮੰਨਦੀ ਸੀ। ਉਸ ਅੰਦਰ ਹਯਾ, ਸ਼ਰਮ ਸਭ ਕੁਝ ਖਤਮ ਹੋ ਚੁੱਕਿਆ ਸੀ। ਹੁਣ ਤਾਂ ਉਹ ਸਿਗਰਟਾਂ ਪੀਂਦੀ ਤੇ ਹੋਰ ਵੀ ਕਈ ਤਰ੍ਹਾਂ ਦੇ ਨਸ਼ੇ ਵੀ ਕਰਦੀ। ਜਦੋਂ ਉਸ ਨੂੰ ਆਪਣੀ ਮਾਂ ਦੀ ਗੱਲ ਯਾਦ ਆਉਂਦੀ ਕਿ ਮੇਰੀ ਧੀ ਅਫਸਰ ਬਣੇਗੀ, ਤਾਂ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦੀ ਉਹਨਾਂ ਗੱਲਾਂ ਨੂੰ ਭੁਲਾਉਣ ਦੇ ਲਈ ਤੇ ਦੁਨੀਆ ਨੂੰ ਭੁੱਲ ਕੇ ਸੌਣ ਦੀ ਕੋਸ਼ਿਸ਼ ਕਰਦੀ। ਇੱਕ ਦਿਨ ਅਚਾਨਕ ਹੀ ਉਸ ਨੂੰ ਪਤਾ ਲੱਗਿਆ ਕਿ ਉਹ ਤਾਂ ਮਾਂ ਬਣਨ ਵਾਲੀ ਹੈ। ਪਰ ਉਸ ਨੂੰ ਇਹ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਸ ਬੱਚੇ ਦਾ ਬਾਪ ਕੌਣ ਹੈ। ਪਰ ਫਿਰ ਵੀ ਉਹ ਇਸ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਸੀ। ਉਸ ਅੰਦਰ ਜ਼ਿੰਦਗੀ ਨੂੰ ਜੀਣ ਦੀ ਚਾਹਤ ਭਰ ਗਈ ਸੀ। ਉਸ ਨੇ ਇਸ ਦਲਦਲ ਵਿੱਚੋਂ ਨਿਕਲਣ ਦੀ ਸੋਚੀ। ਉਹ ਚਾਹੁੰਦੀ ਸੀ ਕਿ ਜੋ ਸੁਪਨਾ ਉਸ ਦੀ ਮਾਂ ਨੇ ਉਸ ਨੂੰ ਲੈ ਕੇ ਵੇਖਿਆ ਸੀ ਕਿ ਉਹ ਉਸ ਨੂੰ ਆਫੀਸਰ ਬਣਾਵੇਗੀ, ਪਰ ਉਸ ਦੀ ਮਾਂ ਤਾਂ ਵਿਚਾਰੀ ਪਹਿਲਾਂ ਹੀ ਮਰ ਗਈ। ਉਹ ਉਸ ਸੁਪਨੇ ਨੂੰ ਆਪਣੇ ਬੱਚੇ ਦੇ ਰਾਹੀਂ ਪੂਰਾ ਕਰਨਾ ਚਾਹੁੰਦੀ ਸੀ। ਕਮਲਾ ਕੋਠੇ ਤੋਂ ਨਿਕਲ ਕੇ ਇੱਕ ਥਾਂ ਘਰ ਬਣਾ ਕੇ ਰਹਿਣ ਲੱਗ ਪਈ। ਪਰ ਉਹ ਇਹ ਨਹੀਂ ਜਾਣਦੀ ਸੀ ਕਿ ਜੋ ਦਾਗ ਉਸ ਦੇ ਉੱਤੇ ਲੱਗ ਚੁੱਕਿਆ, ਉਹ ਉਸ ਦੇ ਨਾਲ ਹਮੇਸ਼ਾ ਹੀ ਰਹੇਗਾ। ਜਿਸਮ ਦੇ ਦਰਿੰਦੇ ਉਸ ਦੇ ਮਗਰ ਉੱਥੇ ਵੀ ਪਹੁੰਚ ਜਾਂਦੇ, ਉਸ ਦੇ ਘਰ ਧੱਕੇ ਨਾਲ ਹੀ ਵੜ ਜਾਂਦੇ। ਸਮਾਜ ਵੀ ਉਸ ਨੂੰ ਕੋਠੇ ਵਾਲੀ ਕਹਿ ਕੇ ਨਕਾਰਨ ਲੱਗ ਪਿਆ ਤੇ ਉਸਦੇ ਹੋਣ ਵਾਲੇ ਬੱਚੇ ਨੂੰ ਨਾਜਾਇਜ਼ ਔਲਾਦ ਦਾ ਨਾਮ ਦੇਣ ਲੱਗ ਪਏ ਲੋਕ।
ਕਮਲਾ ਨੇ ਆਪਣੇ ਆਪ ਨੂੰ ਤੇ ਆਪਣੀ ਜ਼ਿੰਦਗੀ ਨੂੰ ਸਵਾਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਵਿਚਾਰੀ ਇਸ ਕੋਸ਼ਿਸ਼ ਦੇ ਵਿੱਚ ਨਾਕਾਮ ਹੋ ਗਈ। ਅੰਤ ਦੇ ਵਿੱਚ ਕਮਲਾ ਨੇ ਦੁਨੀਆ ਤੋਂ ਤੰਗ ਆ ਕੇ ਆਪਣੇ ਬੱਚੇ ਸਮੇਤ ਆਪਣੇ ਆਪ ਨੂੰ ਫਾਹਾ ਲਾ ਲਿਆ ਤੇ ਇਸ ਦੁਨੀਆ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।